ਇਹ ਰਿਗਾਰਡਿੰਗ ਇਲੈਕਸ਼ਨ ਹੈ ਜਿਹੜਾ, ਉਹਦੇ ਰਿਗਾਰਡਿੰਗ ਫਲੈਗ ਮਾਰਚ ਕੱਢ ਰਹੇ ਹਾਂ। ਤੇ ਸਾਡੇ ਇੱਥੇ ਅਬੋਹਰ ਏਰੀਏ ਦੀ ਦੋ ਬਲਾਕ ਹੈ। ਟੋਟਲ ਜਿਹੜੇ ਪੋਲਿੰਗ ਸਟੇਸ਼ਨ ਹੈ 111, ਪੋਲਿੰਗ ਬੂਥ ਜਿਹੜੇ ਹੈ 203। ਇਹਦੇ ਚ ਜਿਹੜੀ ਹੈਗੀਆਂ ਸਾਡੀ 8 ਪੈਟਰੋਲਿੰਗ ਪਾਰਟੀਆਂ ਹੋਣਗੀਆਂ। ਟੋਟਲ ਨੀਅਰ ਅਬਾਊਟ 450, 500 ਦੇ ਨੇੜੇ ਫੋਰਸ ਡਿਪਲੋਏ ਹੋਊਗੀ ਤੇ ਤਕਰੀਬਨ ਤਿੰਨ ਡੀਐਸਪੀ ਅਸੀਂ ਡਿਪਿਊਟ ਕਰਾਂਗੇ। ਓਵਰਆਲ ਸੁਪਰਵਿਜ਼ਨ ਜਿਹੜੀ ਹੈ ਮੈਂ ਕਰੂੰਗਾ ਤੇ totally fair and fair election ਕਰਵਾਏ ਜਾਣ। ਸਿਕਿਉਰਿਟੀ ਦੇ ਮੈਂ ਤੁਹਾਨੂੰ ਦੱਸਿਆ ਹੈਗਾ ਆਲਰੇਡੀ, ਇਹਦੇ 450 ਤੋਂ 500 ਬੰਦਿਆਂ ਦੀ ਡਿਪਲੋਇਮੈਂਟ ਕੀਤੀ ਹੈ।
ਠੀਕ ਹੈ।
ਪੋਲਿੰਗ ਸਟੇਸ਼ਨ ਤੇ 450 ਬੰਦਾ ਤੇ ਬਾਕੀ 8 ਪੈਟਰੋਲਿੰਗ ਪਾਰਟੀਆਂ ਲਾ ਲਓ, ਉਹ 80 ਬੰਦੇ ਹੋਣਗੇ। ਟੋਟਲ ਸਾਡੇ ਕੋਲ 500 ਤੋਂ ਉੱਪਰ ਜਿਹੜੀ ਫੋਰਸ ਡਿਪਲੋਏ ਕੀਤੀ ਹੈ।
ਸਰ, ਕੁਝ ਹਲਕੀਆਂ ਫੁਲਕੀਆਂ ਸ਼ਿਕਾਇਤਾਂ ਵੀ ਆ ਰਹੀਆਂ ਇਲੈਕਸ਼ਨ ਨੂੰ ਲੈ ਕੇ, ਕੋਈ ਸ਼ਰਾਰਤੀ ਲੋਕ ਨੇ।
ਆਲਰੇਡੀ ਅਸੀਂ ਜਿਹੜਾ ਵੈਪਨ ਡਿਪੋਜ਼ਿਟ ਕਰਾ ਰਹੇ ਹਾਂ, ਜੇ ਕੋਈ ਸ਼ਰਾਰਤੀ ਅਨਸਰ ਆਲਰੇਡੀ ਸਾਡੇ ਨੋਟਿਸ ਹੈਗੇ, ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਤੇ ਇਨ ਕੇਸ ਜੇ ਕੋਈ ਸ਼ਰਾਰਤ ਕਰੂਗਾ, ਕਾਨੂੰਨ ਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ।
ਸਰ, ਕੋਈ ਸੈਂਸਿਟਿਵ ਬੂਥ ਵੀ ਹੈਗੇ ਆ ਜੀ?
ਹਾਂਜੀ।
ਕੋਈ ਸੈਂਸਿਟਿਵ ਬੂਥ ਵੀ ਹੈਗੇ ਆ?
ਹਾਂ, ਸੈਂਸਿਟਿਵ ਹੈਗੇ, ਹਾਈ ਸੈਂਸਿਟਿਵ ਹੈਗੇ।
ਸਰ।
ਇਹ ਜਿਹੜਾ ਹੈ ਬੱਲੂਆਣਾ ਦੇ ਅਬੋਹਰ ਦਾ ਜਿਹੜਾ ਹੈਗਾ ਸੈਂਸਿਟਿਵ ਏਰੀਆ ਹੈਗਾ, ਸੈਂਸਿਟਿਵ ਵਿਲੇਜਸ ਹੈਗੇ, ਉਹ ਸਾਰਿਆਂ ਦੇ ਵਿੱਚ ਕੱਢੇ ਨੇ। ਇਹ ਰਿਗਾਰਡਿੰਗ ਇਲੈਕਸ਼ਨ ਹੈ ਜਿਹੜਾ, ਉਹਦੇ ਰਿਗਾਰਡਿੰਗ ਫਲੈਗ ਮਾਰਚ ਕੱਢ ਰਹੇ ਹਾਂ। ਤੇ ਸਾਡੇ ਇੱਥੇ ਅਬੋਹਰ ਏਰੀਏ ਦੀ ਦੋ ਬਲਾਕ ਹੈ। ਟੋਟਲ ਜਿਹੜੇ ਪੋਲਿੰਗ ਸਟੇਸ਼ਨ ਹੈ 111, ਪੋਲਿੰਗ ਬੂਥ ਜਿਹੜੇ ਹੈ 203। ਇਹਦੇ ਚ ਜਿਹੜੀ ਹੈਗੀਆਂ ਸਾਡੀ 8 ਪੈਟਰੋਲਿੰਗ ਪਾਰਟੀਆਂ ਹੋਣਗੀਆਂ। ਟੋਟਲ ਨੀਅਰ ਅਬਾਊਟ 450, 500 ਦੇ ਨੇੜੇ ਫੋਰਸ ਡਿਪਲੋਏ ਹੋਊਗੀ ਤੇ ਤਕਰੀਬਨ ਤਿੰਨ ਡੀਐਸਪੀ ਅਸੀਂ ਡਿਪਿਊਟ ਕਰਾਂਗੇ। ਓਵਰਆਲ ਸੁਪਰਵਿਜ਼ਨ ਜਿਹੜੀ ਹੈ ਮੈਂ ਕਰੂੰਗਾ ਤੇ totally fair and fair election ਕਰਵਾਏ ਜਾਣ। ਸਿਕਿਉਰਿਟੀ ਦੇ ਮੈਂ ਤੁਹਾਨੂੰ ਦੱਸਿਆ ਹੈਗਾ ਆਲਰੇਡੀ, ਇਹਦੇ 450 ਤੋਂ 500 ਬੰਦਿਆਂ ਦੀ ਡਿਪਲੋਇਮੈਂਟ ਕੀਤੀ ਹੈ।
ਠੀਕ ਹੈ।
ਪੋਲਿੰਗ ਸਟੇਸ਼ਨ ਤੇ 450 ਬੰਦਾ ਤੇ ਬਾਕੀ 8 ਪੈਟਰੋਲਿੰਗ ਪਾਰਟੀਆਂ ਲਾ ਲਓ, ਉਹ 80 ਬੰਦੇ ਹੋਣਗੇ। ਟੋਟਲ ਸਾਡੇ ਕੋਲ 500 ਤੋਂ ਉੱਪਰ ਜਿਹੜੀ ਫੋਰਸ ਡਿਪਲੋਏ ਕੀਤੀ ਹੈ।
ਸਰ, ਕੁਝ ਹਲਕੀਆਂ ਫੁਲਕੀਆਂ ਸ਼ਿਕਾਇਤਾਂ ਵੀ ਆ ਰਹੀਆਂ ਇਲੈਕਸ਼ਨ ਨੂੰ ਲੈ ਕੇ, ਕੋਈ ਸ਼ਰਾਰਤੀ ਲੋਕ ਨੇ।
ਆਲਰੇਡੀ ਅਸੀਂ ਜਿਹੜਾ ਵੈਪਨ ਡਿਪੋਜ਼ਿਟ ਕਰਾ ਰਹੇ ਹਾਂ, ਜੇ ਕੋਈ ਸ਼ਰਾਰਤੀ ਅਨਸਰ ਆਲਰੇਡੀ ਸਾਡੇ ਨੋਟਿਸ ਹੈਗੇ, ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਤੇ ਇਨ ਕੇਸ ਜੇ ਕੋਈ ਸ਼ਰਾਰਤ ਕਰੂਗਾ, ਕਾਨੂੰਨ ਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ।
ਸਰ, ਕੋਈ ਸੈਂਸਿਟਿਵ ਬੂਥ ਵੀ ਹੈਗੇ ਆ ਜੀ?
ਹਾਂਜੀ।
ਕੋਈ ਸੈਂਸਿਟਿਵ ਬੂਥ ਵੀ ਹੈਗੇ ਆ?
ਹਾਂ, ਸੈਂਸਿਟਿਵ ਹੈਗੇ, ਹਾਈ ਸੈਂਸਿਟਿਵ ਹੈਗੇ।
ਸਰ।
ਇਹ ਜਿਹੜਾ ਹੈ ਬੱਲੂਆਣਾ ਦੇ ਅਬੋਹਰ ਦਾ ਜਿਹੜਾ ਹੈਗਾ ਸੈਂਸਿਟਿਵ ਏਰੀਆ ਹੈਗਾ, ਸੈਂਸਿਟਿਵ ਵਿਲੇਜਸ ਹੈਗੇ, ਉਹ ਸਾਰਿਆਂ ਦੇ ਵਿੱਚ ਕੱਢੇ ਨੇ।